ਤੇ ਬਾਈ ਇੱਧਰ ਬਾਈ ਦੇ ਕੱਪ ਜਿੱਤੇ ਹੋਏ ਇਨਾਮ।
ਇਹ ਦੋ ਫੜ ਲੈ ਚਿੱਟੀਆਂ ਅੱਖਾਂ।
ਆ ਬਾਈ ਕਬੂਤਰ ਆ ਬਾਈ ਦੇ। ਹਾਂਜੀ ਬਾਈ।
ਚਿੱਟੀਆਂ ਅੱਖਾਂ ਵਾਲੇ।
ਠੀਕ ਆ ਜੀ। ਇਹ ਕਿਹੜੀ ਨਸਲ ਆ ਬਾਈ?
ਇਹ ਯਾਰ ਬਾਈ ਡੀਸੀ ਨੇ ਸਾਨੂੰ ਦਿੱਤੇ ਸੀਗੇ।
ਠੀਕ ਆ।
ਤਾਂ ਬਾਠਾਂ ਵਾਲੇ ਬਾਈ ਦਾ ਪਤਾ ਨਹੀਂ, ਹਜ਼ਾਰ ਹਜ਼ੂਰ ਵਾਲੇ ਪਤਾ ਨਹੀਂ, ਬਾਈ ਨੂੰ ਪਤਾ ਇਹਨਾਂ ਦਾ।
ਠੀਕ ਆ।
ਹਾਂ, ਕਿਹੜੇ ਆ।
ਤੇ ਇਹਨਾਂ ਦੇ ਉੱਡੇ ਆ ਕਬੂਤਰ ਫੁੱਲ?
ਇਹ ਸਾਰੇ ਉੱਡਦੇ ਆ, ਆਪ ਵੀ ਜਿੱਤੇ ਆ ਬਾਜ਼ੀਆਂ।
ਠੀਕ ਆ।
ਇੱਕੋ ਹੀ ਨਸਲ ਆ, ਇਹ ਕਾਲੀਆਂ ਅੱਖਾਂ ਦੇ ਵੀ ਕੱਢ ਲੈਂਦੇ ਆ।
ਠੀਕ ਆ ਬਾਈ।
ਤੇ
ਸ਼ਾਹ ਅੱਖੇ ਵੀ ਕੱਢਦੇ ਆ ਇਹ?
ਸ਼ਾਹ ਅੱਖੇ ਵੀ ਕੱਢਦੇ ਆ। ਸ਼ਾਹ ਅੱਖੇ ਫੜ ਲਿਆ ਓਏ। ਹਾਂ, ਸ਼ਾਹ ਅੱਖਾ। ਲਿਆ ਫੜ ਲਿਆ। ਗੋਲੇ ਰੰਗੇ ਕਬੂਤਰ ਵੀ ਇਹ ਕੱਢ ਲੈਂਦੇ ਆ।
ਕਾਲੇ ਗੋਲੇ।
ਹਾਂ, ਤੇ
ਆਹ ਸ਼ਾਹ ਅੱਖੇ ਆ ਬਾਈ?
ਇਹ ਸ਼ਾਹ।
ਇਹਨਾਂ ਦੀ ਆ ਬਾਈ ਇਹ ਵੀ?
ਇਹ ਬਾਈ ਕੇ ਗਾਮੀ ਵਾਲਿਆਂ ਦੇ ਆ।
ਵਿੱਕੀ ਕੇ।
ਪੁਰਾਣਿਆਂ ਚੋਂ ਹੀ ਆ।
ਐਂ ਇਕੱਠੇ ਕਰੋ ਫੰਗ। ਇਹ ਬਾਈ ਨੇ ਸਾਨੂੰ ਬਸ ਜਾਂਟੇ ਨੇ ਲਿਆ ਕੇ ਦਿੱਤੇ ਸੀ ਸਾਨੂੰ।
ਠੀਕ ਆ, ਵਿੱਕੀ ਗਾਮੀ ਆਣੇ ਦੇ ਕਬੂਤਰ।
ਉਹਨਾਂ ਦੇ ਘਰੋਂ ਆਏ ਵੇ ਆ, ਉਹ ਡੀਸੀ ਬਾਈ ਦੇ ਘਰੋਂ ਆਏ ਵੇ ਆ।
ਠੀਕ ਆ ਬਾਈ।
ਤੇ ਸਾਰੇ ਨੇ ਛੱਡੇ ਵੇ ਆ ਸਾਡੇ, ਸਾਰੇ ਬਾਜ਼ੀਆਂ ਜਿੱਤੇ ਵੇ ਆ।
ਇਹ ਛੱਡੇ ਜਾਂ ਕੋਰੇ ਹੀ ਰੱਖ ਲਏ? ਜਿੱਤੇ ਵੇ ਆ ਵੀ ਆਹ ਸ਼ਾਹ ਅੱਖੇ।
ਹਾਂ, ਸ਼ਾਹ ਅੱਖੇ ਵੀ ਜਿੱਤਦੇ ਆ ਬਹੁਤ।
ਠੀਕ ਆ ਬਾਈ।
ਪਿੰਡ ਸਾਰੇ ਨਹੀਂ ਛੱਡਦੇ, ਨਾ ਕਾਲੀਆਂ ਅੱਖਾਂ ਵਾਲੇ ਛੱਡਦੇ, ਨਾ ਚਿੱਟੀਆਂ ਅੱਖਾਂ ਵਾਲੇ ਛੱਡਦੇ।
ਠੀਕ ਆ ਬਾਈ, ਯਾਨੀ ਕਿ ਪਿੰਡ ਨਹੀਂ ਛੱਡਦੇ, ਖਾਸੀਅਤ ਆ।
ਉੜਦੇ, ਪਿੰਡ ਥੋੜਾ ਉੜਦੇ ਆ, ਬਾਹਰ ਜਾ ਕੇ ਬਾਹਲਾ ਉੜਦੇ ਆ।
ਠੀਕ ਆ ਬਾਈ। ਤੇ ਠੀਕ ਆ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ।
ਸਤਿ ਸ੍ਰੀ ਅਕਾਲ ਬਾਈ।
ਨਸਲ ਆ ਬਾਈ ਇਹ?
ਇਹ ਬਾਈ ਆਪਣੀ ਨੀਲੀ ਜਿੱਤੀ ਸੀਗੀ ਸੈਦੋ।
ਠੀਕ ਆ ਜੀ।
ਇਹ ਦੋ ਕੱਢੇ ਸੀਗੇ ਭੈਣ ਭਰਾ, ਇਹ ਭਰਾ ਆਪਾਂ ਰੱਖ ਲਏ ਬਾਈ, ਚਿੱਟੀਆਂ ਦਾ ਲਾਲ ਚੀਨਾ ਇਹ।
ਇਹ ਨੀਲੀ ਦਾ ਭਰਾ ਹੈਗਾ?
ਇਹ ਨੀਲੀ ਦਾ ਭਰਾ ਤੇ ਗੱਡੀ ਵਾਲੀ ਦਾ ਪਿਓ ਆ ਬਾਈ।
ਠੀਕ ਆ, ਜਿਹੜੀ ਗੱਡੀ
ਗੱਡੀ ਜਿੱਤੀ ਆ, ਉਹਦੀ ਮਾਂ ਏ।
ਆਹ ਡੱਬੀ ਮਾਂ ਉਹਦੀ।
ਹਾਂ, ਇਹਨਾਂ ਦੇ ਬੱਚੇ ਬਹੁਤ ਘੱਟ ਬਾਜ਼ੀਆਂ ਛੱਡਦੇ, ਰੱਖਦੇ ਹੀ ਆਪਾਂ।
ਕਿਹੜੇ ਕਬੂਤਰਾਂ ਚੋਂ ਇਹ ਬਾਈ?
ਇਹ ਬਾਈ ਇਹਦਾ ਬਾਈ ਕੇ ਘਰੋਂ ਆਈ ਸੀਗੀ।
ਠੀਕ ਆ।
ਇਹ ਦਿੱਲੀਓਂ ਆਈ ਸੀਗੀ।
ਠੀਕ ਆ ਬਾਈ।
ਇਹ ਕਾਕੇ ਵਾਲਿਆਂ ਚੋਂ ਆ। ਇਹ ਆਪਣਾ ਪੁਰਾਣਾ ਹੀ ਆ।
ਠੀਕ ਆ।
ਇਹਦਾ ਪੱਠਾ ਬਾਈ ਆਹ।
ਆਹ ਛੱਡ ਦਿਓ ਜੇ ਚੱਲਦਾ ਵੀ।
ਇਹ ਡੱਬੀ ਦਾ ਪੱਠਾ ਬਾਈ?
ਇਹਦਾ ਹੀ ਆ ਬਾਈ, ਇੱਕ ਪਾਸੇ ਰੱਤਾ।
ਹਾਂ।
ਇੱਕ ਪਾਸੇ ਡੱਬਾ ਬਾਈ। ਇਹ ਆਪਾਂ ਅਣਗਿੱਝ ਰੱਖਿਆ ਵਾ।
ਇਹ ਬੱਚਾ।
ਹਾਂ, ਬਹੁਤ ਬਾਈ ਇਹ ਜਿਹੜੇ ਡੱਬੇ ਕੱਢ ਲੈਂਦੇ ਆਪਾਂ ਅਣਗਿੱਝ ਹੀ ਰੱਖਦੇ ਆ, ਛੱਡਦੇ ਨਹੀਂ ਆਪਾਂ।
ਠੀਕ ਆ ਬਾਈ। ਤੇ ਹੋਰ ਆਹ ਸ਼ਾਹ ਅੱਖਾਂ?
ਇਹ ਬਾਈ, ਇਹ ਬਾਈ ਕੇ ਘਰੋਂ ਆਇਆ ਸੀਗਾ।
ਠੀਕ ਆ। ਕਿਹੜੀ ਨਸਲ ਆ ਬਾਈ ਇਹ?
ਇਹ ਬਾਈ ਟਹਿਲੇ ਵਾਲਿਆਂ ਚੋਂ ਆ।
ਟਹਿਲਾ ਕਿੰਗਰਿਆਂ।
ਹਾਂ, ਇਹ ਬਾਈ ਕੇ ਪੁਰਾਣੇ ਕਬੂਤਰ ਬਾਈ ਕਿਆਂ ਕੋਲੇ ਆ।
ਠੀਕ ਆ ਜੀ।
ਹਾਂਜੀ।
ਇਹ ਟੈਲੇ ਵਾਲਿਆਂ ਚੋਂ ਬਾਈ। ਇਹ ਜਿਹੜੀ ਆਪਣੀ LCD ਜਿੱਤੀ ਆ, ਦੋ ਬਾਜ਼ੀਆਂ ਜਿੱਤੀ ਆ, ਉਹਦਾ ਪਿਓ ਆ ਬਾਈ।
ਇਹਨਾਂ ਦੀ ਕੀ ਪਛਾਣ ਆ ਬਾਈ, ਕਿਵੇਂ ਕਬੂਤਰਾਂ
ਇਹ ਬਾਈ ਧੌਣ ਵਿੱਚ ਰੱਖਦੇ ਆ।
ਠੀਕ ਆ ਬਾਈ।
ਇਹ ਬਾਹਲੀ ਨਾ ਧੌਣ ਵਿੱਚ ਹੀ ਰੱਖਦੇ ਆ।
ਅੱਛਾ।
ਆਹ ਦੇਖੋ ਤੁਸੀਂ।
ਐਂ ਜੇ ਕਰਕੇ।
ਇਹ ਇਹਦਾ ਪੁੱਤ ਆ ਬਾਈ ਇਹ ਵੀ।
ਠੀਕ, ਇਹ ਸ਼ਾਹ ਅੱਖੇ ਦਾ ਪੁੱਤ ਆ ਇਹਦਾ?
ਹਾਂ, ਇਹਦਾ ਪੁੱਤ ਆ। ਇਹ ਬਾਈ ਨੱਥੋਕੇ ਉੱਠ ਗਈ ਪੂਰੀ ਗਰਮੀ 'ਚ।
ਠੀਕ ਆ ਜੀ।
ਤੇ ਰਾਤ ਨੂੰ ਬੈਠਾ ਨਹੀਂ, ਦੂਜੇ ਦਿਨ ਸੰਦੀਪ ਕੇ ਆਪਣੇ ਭਰਾ ਮੁੰਡੇ ਨੱਥੋਕੇ ਪਿੰਡੋਂ ਚਲਾ ਗਿਆ ਸੀ ਸ਼ਾਮ ਨੂੰ ਬਾਈ।
ਇੱਥੋਂ ਪਿੰਡੋਂ ਚਲਾ ਗਿਆ ਸੀ? ਠੀਕ ਆ।
ਤੇ ਉੱਥੇ ਜਾ ਕੇ ਦੂਜੇ ਦਿਨ 11 ਵਜੇ ਬਾਈ ਢਾਂਗੀ ਤੇ ਬਹਾਇਆ ਏ।
ਇਹ ਕਬੂਤਰ?
ਹਾਂ, ਇਹਦੀ ਹੁਣ ਧੀ ਜਿੱਤੀ ਐਤਕੀ ਆਲਮ ਵਾਲੇ।
ਠੀਕ ਆ।
ਐਂਟਰੀ ਵਾਲੀ ਬਾਜੀ। ਹਾਂ, ਇਹਦੀ ਬਾਈ।
ਠੀਕ ਆ।
ਉਹ ਵੀ ਆਥਣੇ ਬਾਜੀ ਜਿੱਤ ਕੇ ਉੱਠ ਗਈ ਸੀਗੀ।
ਠੀਕ ਆ।
ਇਹ ਤੇ ਛੱਡ ਦੇ ਬਈ ਦੋਵੇਂ।
ਇਹ ਕਿਹੜੀ ਨਸਲ ਆ ਬਾਈ?
ਇਹ ਵੀ ਬਾਈ ਇਹਦੀ ਧੀ ਆ ਸ਼ਾਹ ਅੱਖੇ ਦੀ।
ਇਸੇ ਟਹਿਲੇ ਵਾਲੇ ਦੀ?
ਹਾਂ। ਇਹ ਪਹਿਲੀ ਬਾਜੀ LCD ਜਿੱਤੀ ਆ ਬਾਈ।
ਠੀਕ ਆ ਬਾਈ।
ਮੋਠਾਂ ਵਾਲੀਓਂ ਕੱਲੀ ਰਹਿ ਗਈ ਸੀਗੀ।
ਠੀਕ ਆ ਜੀ।
ਤੇ ਦੂਜੀ ਬਾਜੀ ਬਾਈ ਇਹ ਜਿੱਤੀ ਆ ਤਾਰੇ ਵਾਲੇ, ਜਦੋਂ ਗਾਂ ਵਾਲੀ ਬਾਜੀ ਹੋਈ।
ਐਤਕੀ ਕਿ ਪਿਛਲੇ ਸਾਲ।
ਨਹੀਂ, ਪਿਛਲੇ ਸਾਲ। ਪਿਛਲੇ ਸਾਲ ਜਿੱਤੀ ਐ ਹੁਣ ਹਾਂ, 2022।
22 ਚ? 2022 ਚ ਜਿੱਤੀ ਆ। ਠੀਕ ਆ ਬਾਈ।
ਤੇ ਇੱਕ ਬਾਜੀ ਛੁੱਟੀ ਸੀਗੀ ਬਾਈ ਹਰੀਏ ਵਾਲੇ।
ਇਹ ਕਬੂਤਰ?
ਹਾਂ, ਉਦੋਂ ਵੀ ਆਪਣੇ ਠੱਲ ਤੇ ਠੱਲ ਨੰਬਰ ਆ, ਉਦੋਂ ਮਿਲ ਗਈ। ਉਦੋਂ ਬਾਅਦ ਇਹ ਦੋ ਬਾਜ਼ੀਆਂ ਜਿੱਤੀ ਆ।
ਠੀਕ ਆ।
ਉਹ ਤਿੰਨ ਬਾਜ਼ੀਆਂ ਛੁੱਟੀ ਵੀ ਆ। ਐਰਕੀ ਕੱਢੀ ਤਾਂ ਸੀਗੀ, ਐਰਕੀ ਬੰਦ ਕਰਤੀ। ਹਾਂ ਬਈ, ਇਹ ਪੀਲੀਆਂ ਦੇ ਕੱਢਦੇ ਆਪਣੇ ਕੋਲੇ ਟਹਿਲੇ ਵਾਲੇ, ਵਿੱਚ ਕਾਕੇ ਵਾਲਾ ਬਲੱਡ ਆ ਇਹਨਾਂ ਦੇ।
ਟੀਰ ਆ ਹਨਾ?
ਹਾਂ।
ਠੀਕ ਆ ਬਾਈ। ਇਹ ਕਿਹੜਾ ਕਬੂਤਰ ਆ ਬਾਈ?
ਇਹ ਬਾਈ ਜਿਹੜਾ ਚਹਿਲੀ ਉੱਡਿਆ ਆਪਣਾ, ਚਹਿਲੀ ਕੱਲਾ ਰਹਿ ਗਿਆ ਸੀਗਾ।
ਕੱਲਾ ਰਹਿ ਗਿਆ ਸੀ ਕਬੂਤਰ।
ਹਾਂ, 6:45 ਤੱਕ ਇਹ ਕਬੂਤਰ ਬਾਈ ਉੱਡਿਆ ਸੀਗਾ। ਇਹਦਾ ਕਾਲਾ ਪੱਲਾ ਸੀ ਇੱਕ ਪਾਸਿਓਂ, ਜਿਹੜੇ ਭਰਾਵਾਂ ਨੇ ਵੇਖਿਆ ਹੋਊਗਾ ਉਹਨਾਂ ਨੂੰ ਤਾਂ ਪਤਾ ਏ।
ਠੀਕ ਆ। ਇਹ ਤਾਂ ਥੋੜਾ ਟਾਈਮ ਹੋਇਆ ਹੋਊ ਬਾਈ, ਐਤਕੀ ਸੀ ਬਾਜੀ ਇਹ?
ਐਤਕੀ, ਐਤਕੀ।
ਚਹਿਲੀ ਐਤਕੀ ਬਾਜੀ ਜਿੱਤਿਆ
ਐਤਕੀ ਸੀਗੀ। ਤੇ ਉਦੋਂ ਆਪਾਂ
ਇਹ ਫਿਰ ਬਾਈ ਤੁਸੀਂ ਜਿਹੜੇ ਕਬੂਤਰ ਜਿੱਤੇ ਵੇ ਆ, ਇਹ ਜਿੱਤਿਆ ਵਾ, ਤੇ ਇਹ ਗਾਂਹ ਨੂੰ ਬਾਜੀ ਛੱਡੋਗੇ ਕਿ?
ਨਹੀਂ ਨਹੀਂ ਬਾਈ, ਹੁਣ ਇਹ ਵਿੱਚੋਂ ਛੱਡ ਵੀ ਲੈਂਦੇ ਆ ਕਈ ਕਬੂਤਰ, ਪਰ ਵਿੱਚੋਂ ਨਹੀਂ ਬਾਈ, ਕਈ ਜਿਹੜੇ ਹੁਣ ਆਪਾਂ ਨੂੰ ਪਤਾ ਜਿਨ੍ਹਾਂ ਦਾ ਬਲੱਡ ਬਾਹਲਾ ਜ਼ਿਆਦਾ ਚੰਗਾ, ਹਾਂ, ਹੁਣ ਇਹਦੇ ਬੱਚੇ ਬਾਈ ਬਹੁਤ ਚੰਗੇ ਉੱਡੇ, ਚਾਰ ਬੱਚੇ ਕੱਢੇ ਹੁਣ ਤੱਕ।
ਉਹ ਤੁਸੀਂ ਰੱਖ ਲੈਂਦੇ ਹੋ ਜਾਣੀ ਕਿ?
ਹਾਂ, ਉਹ ਰੱਖ ਲੈਂਦੇ ਆ, ਵਿੱਚੋਂ ਛੱਡ ਵੀ ਲੈਂਦੇ ਆ।
ਠੀਕ ਆ ਬਾਈ।
ਇੱਕ ਆਪਣੀ ਦਿਖਾਉਣਾ ਮੈਂ ਤੁਹਾਨੂੰ, ਦੋ ਬਾਜ਼ੀਆਂ ਜਿੱਤੀ ਆ ਪਿਛਲੇ ਸਾਲ ਹੀ।
ਠੀਕ ਆ ਜੀ।
ਹਾਂ, ਉਹ ਦਿਖਾਉਣਾ ਮੈਂ ਤੁਹਾਨੂੰ ਕਬੂਤਰ ਵੀ ਆਪਣੀ ਗੱਡੀ।
ਆਹ ਕਬੂਤਰ, ਇਹ ਕਿਹੜਾ ਬਈ ਡੱਬਾ ਕਿਹਦੇ ਆ ਚ?
ਇਹ ਗੱਡੀ ਵਾਲੀ ਦੀ ਭੈਣ ਹੀ ਆ ਬਾਈ।
ਠੀਕ ਆ, ਇਹ ਡੱਬੀ?
ਹਾਂ, ਇਹ ਡੱਬੀ। ਇਹ ਤੈਨੂੰ ਕਿਹਾ ਡੱਬੇ ਆਪਾਂ ਬਾਈ ਬਹੁਤ ਘੱਟ ਬਾਜ਼ੀਆਂ ਛੱਡਦੇ ਆ।
ਇਹ ਰੱਖ ਲੈਂਦੇ ਹੋ ਤੁਸੀਂ? ਠੀਕ ਆ ਬਾਈ।
ਆਹ ਬਾਈ ਟਹਿਲੇ ਵਾਲੇ, ਇਹ ਆਪਣੇ ਕੋਲੇ ਆਹ ਚੀਜ਼ ਕੱਢਦੇ ਆ।
ਠੀਕ ਆ, ਟਹਿਲੇ ਵਾਲੇ ਕਬੂਤਰ।
ਪੂਛਾਂ ਤੇ ਕਾਲੀਆਂ ਜਵਾੜੀਆਂ। ਹੁਣ ਜਿਨ੍ਹਾਂ ਭਰਾਵਾਂ ਕੋਲੇ ਉਹਨਾਂ ਨੂੰ ਤਾਂ ਪਤਾ ਏ। ਬਰੜੇ
ਕਾਲੀ ਜਵਾੜੀ ਦਾ ਬਾਈ ਇਹ ਸ਼ਾਹ ਬਰੜਾ ਹਨਾ, ਖੱਟੀ ਕਾਲੀ ਦਾ ਅੱਖ ਦਾ ਬਾਈ?
ਹਾਂ, ਖੱਟੀ ਕਾਲੀ ਅੱਖ ਆ ਬਾਈ।
ਠੀਕ ਹੈ ਜੀ।
ਇਹ ਸ਼ਾਹ ਅੱਖੇ ਵੀ ਹੁੰਦੇ ਆ ਨਾ ਟੈਲੇ ਵਾਲੇ ਤਾਂ?
ਹਾਂ, ਸ਼ਾਹ ਅੱਖੇ ਆਪਣੇ ਕੋਲੇ ਬਰੜੇ ਆ।
ਠੀਕ ਆ ਬਾਈ।
ਆਹ ਬਾਈ ਕਬੂਤਰੀ ਦੀ ਗੱਲ ਕਰਦਾ ਸੀ, ਇਹ ਆਪਣੀ ਜਿੱਤੀ ਆ ਸਾਹੋ ਐਤਕੀ।
ਸਾਹੋ ਕੇ?
ਸਾਹੋ ਕੇ, ਬਹੁਤ ਚੰਗੀ ਉੱਡੀ ਬਾਈ।
ਠੀਕ ਆ। ਇਹ ਜਿੱਤੀ ਆ ਸ਼ਾਹ ਅੱਖੇ?
ਇਹ ਹਾਂ, ਐਤਕੀ ਸਾਹੋ ਜਿੱਤੀ ਆ ਬਾਈ।
ਕਿੰਨੇ ਰਹਿ ਗਏ ਸੀ ਕਬੂਤਰ ਉੱਥੇ ਬਾਈ?
ਉੱਥੇ ਕਬੂਤਰ ਤਾਂ ਬਾਈ 10 ਕੁ ਸੀਗੇ ਜਿਹੜੇ ਸਾਹੋ ਸੀਗੇ ਬੰਦੇ।
ਹਾਂ।
ਉਹਨਾਂ ਨੂੰ ਤਾਂ ਪਤਾ। ਉਦੋਂ ਬਾਅਦ ਜਿਹੜੇ ਕਬੂਤਰ ਭੱਜ ਗਏ, ਉਹਨਾਂ ਨੂੰ ਵੀ ਪੈਸੇ ਬਾਈ ਉਹਨਾਂ ਨੇ ਦੇ ਤੇ।
ਸਹੀ 10 ਸ਼ਾਮਲ ਹੁੰਦੇ ਸੀ, ਸੱਤ?
ਸਹੀ ਬਾਈ 10 ਹੀ ਸੀਗੇ ਜਿਹੜੇ ਉੱਥੇ ਕਬੂਤਰ ਫਿਰਦੇ ਸੀਗੇ।
ਠੀਕ ਆ ਬਾਈ। ਇਹ ਕਿਹੜੀ ਨਸਲ ਆ ਬਾਈ?
ਆ ਬਾਈ ਆਪਣੀ, ਇਹ ਵੀ ਟਹਿਲੇ ਵਾਲਿਆਂ ਚੋਂ ਆ ਜਾਂਦੀ ਆ।
ਠੀਕ ਆ ਬਾਈ।
ਇਹ ਕਬੂਤਰੀ ਆਪਣੀ ਦੋ ਬਾਜ਼ੀਆਂ ਜਿੱਤੀ ਬਾਈ, ਕੱਲੀ ਕੱਲੀ।
ਇਹ ਕਬੂਤਰੀ?
ਹਾਂ, ਇਹ ਪਹਿਲੀ ਜਿੱਤੀ ਆ ਕਾਲੀਏ ਵਾਲੇ।
ਠੀਕ ਆ ਬਾਈ।
ਹਾਂਜੀ। ਤੇ ਦੂਜੀ ਬਾਜੀ ਜਿੱਤੀ ਆ ਬਾਈ ਧੂਰਕੋਟ, ਉੱਥੇ ਵੀ ਕੱਲੀ ਰਹਿ ਗਈ।
ਧੂਰਕੋਟ ਰਣਸੀਂਹ ਕਿ ਹੋਰ?
ਨਹੀਂ ਨਹੀਂ, ਧੂਰਕੋਟ ਬਾਈ ਇੱਧਰ ਜਿਹੜਾ ਮਾਲੇ ਕੋਲੇ ਆ।
ਠੀਕ ਆ, ਭਲੂਰ ਕੋਲੇ।
ਹਾਂ।
ਉੱਥੇ ਜਿੱਤੀ ਆ?
ਹਾਂ, ਉੱਥੇ ਜਿੱਤੀ ਆ ਬਾਈ।
ਦੋ ਬਾਜ਼ੀਆਂ ਜਿੱਤ ਗਈ ਐਤਕੀ ਇਹ।
ਹਾਂ। ਆਹ ਆਪਣਾ, ਆਹ ਵੀ ਦੋ ਬਾਜ਼ੀਆਂ ਜਿੱਤਿਆ ਬਾਈ ਐਤਕੀ।
ਠੀਕ ਆ।
ਲਾਲ ਬਗਲ ਸੀ ਤੇ ਕਾਲਾ ਇਹਦੇ ਡੰਡਾ ਸੀਗਾ, ਰੱਤਾ।
ਰੱਤਾ।
ਇਹ ਪਹਿਲੀ ਬਾਜੀ ਜਿੱਤਿਆ ਬਾਈ ਚੱਕਰ।
ਠੀਕ ਆ ਬਾਈ। ਇਹ ਵੀ ਨੀਲੀਆਂ ਚੋਂ ਆ ਜਿਹੜੀਆਂ ਨੀਲੀਆਂ, ਜਿਹੜੀ
ਇਹ ਨਹੀਂ, ਇਹ ਬਾਈ ਆਪਣੇ ਟਹਿਲੇ ਵਾਲਿਆਂ ਚੋਂ ਆ ਜਾਂਦੇ।
ਇਹ ਟਹਿਲੇ ਵਾਲਿਆਂ ਚੋਂ ਕਬੂਤਰ।
ਹਾਂ।
ਠੀਕ ਆ।
ਇਹ ਪਹਿਲੀ ਬਾਜੀ ਚੱਕਰ ਜਿੱਤਿਆ, ਦੂਜੀ ਬਾਈ 8-10 ਦਿਨਾਂ ਬਾਅਦ ਹੀ ਫੇਰ ਆਪਾਂ ਚੁੱਪ ਕੀਤੀ। ਛੋਟਾ ਜਿਹਾ ਪਿੰਡ ਆ, ਤੁਸੀਂ ਵੇਖਿਆ ਹੀ ਹੋਊਗਾ।
ਚੁੱਪ ਕੀਤੀ, ਹਾਂ।
ਹਾਂ, ਰਾਤ ਨੂੰ 10 ਵਜੇ ਬੈਠਾ ਬਾਈ ਉੱਥੇ।
ਉੱਥੇ?
ਹਾਂ।
ਠੀਕ ਆ ਬਾਈ, ਬਹੁਤ ਤਗੜਾ ਉੱਡਿਆ ਵਾ ਕਬੂਤਰ।
ਬਹੁਤ ਚੰਗਾ ਰਿਜ਼ਲਟ ਬਾਈ ਇਹਦਾ ਵੀ।
ਹੁਣ ਬੱਚਿਆਂ ਨੂੰ ਰੱਖ ਲਿਆ ਇਹ?
ਇਹ ਬੱਚਿਆਂ ਨੂੰ ਰੱਖ ਲਏ, ਬੱਚੇ ਬਹੁਤ ਚੰਗੇ ਬਾਈ, ਰੱਤੇ ਹੀ ਕੱਢੇ ਨੇ ਚਾਰ, ਬਹੁਤ ਚੰਗੇ ਉੱਡਦੇ ਆ।
ਠੀਕ ਆ।
ਇਹ ਨਹੀਂ ਬਾਈ ਛੱਡਦੇ ਵੈਸੇ, ਕਈ ਆਪਾਂ ਛੱਡ ਵੀ ਦਿੰਦੇ ਆ, ਪਰ ਨਹੀਂ ਛੱਡਦੇ ਇਹ ਆਪਾਂ।
ਠੀਕ ਆ, ਛੱਡਦੇ ਨਹੀਂ।
ਬਹੁਤ ਚੰਗਾ ਰਿਜ਼ਲਟ ਆ ਬਾਈ ਇਹਦੇ, ਬੱਚੇ ਜਮਾਂ ਹੀ ਆਪਦੇ ਤੇ ਲੈ ਕੇ ਗਿਆ ਬਾਈ।
ਠੀਕ ਆ ਬਾਈ। ਇਹ ਬਾਈ ਐਤਕੀ ਬੱਚੇ ਗਜਾਏ ਆ ਜਿਹੜੇ ਉਹ ਆ?
ਹੈਂ?
ਆਹ ਬੱਚੇ ਸਾਰੇ
ਐਤਕੀ ਵਾਲੇ ਆ ਸਾਰੇ ਹੁਣ ਜਿਹੜੇ।
ਠੀਕ ਆ। ਇਹਨਾਂ ਚੋਂ ਕੁਛ ਗਿੱਝ ਗਏ, ਕੁਛ ਗਿੱਝਣ ਵਾਲੇ ਆ।
ਹਾਂ, ਇਹ ਅੰਦਰ ਹੀ ਆ।
ਬਈ ਆਹ ਬੱਚੇ ਆ ਬਾਈ ਦੇ। ਸਾਰੇ ਰੰਗ ਹੀ ਆ ਬਾਈ, ਹਨਾ? ਇੱਧਰ ਖੁੱਡਿਆਂ 'ਚ ਵੀ ਆ ਬਾਈ?
ਨਹੀਂ ਨਹੀਂ, ਬਾਹਰ ਹੀ ਆ ਬਾਈ ਸਾਰੇ।
ਠੀਕ ਆ, ਸਾਰੇ ਛੱਡੇ ਵੀ ਆ। ਇਹ ਬਾਈ ਐਤਕੀ ਬਾਈ ਲਾਈ ਜਾਂਦਾ ਬੱਚੇ, ਕੁਛ ਲੱਗ ਗਏ, ਕੁਛ ਲਾਈ ਜਾਂਦਾ। ਵਧੀਆ ਜਾਨਵਰ ਬਾਈ। ਇਹ ਬਾਈ ਕਬੂਤਰ ਵੱਡੇ ਆ ਫਿਰ ਆਪਣੇ?
ਇਹ ਬਾਈ ਵੱਡੇ ਆ ਸਾਰੇ।
ਠੀਕ ਆ।
ਦੂਜੇ ਖੁੱਡਿਆਂ 'ਚ ਵੀ ਵੱਡੇ ਹੀ ਆ।
ਠੀਕ ਆ ਬਾਈ। ਬਈ ਆ ਵੱਡੇ ਕਬੂਤਰ ਆ ਬਾਈ ਦੇ। ਆ ਗੋਲੀ ਜਿਵੇਂ। ਆ ਗੋਲੀ ਵੱਡੀ ਆ ਬਾਈ ਕਿ ਬਾਈ ਛੱਡੀ?
ਨਹੀਂ ਨਹੀਂ, ਇਹ ਬਾਈ ਪੱਠਾ ਹੀ ਆ, ਮੁਰਗੀ ਨਾ ਆਪਣੇ ਖਾ ਗਈ ਸੀਗੀ ਇਹਦੇ ਖੰਭ।
ਖੰਭ ਜੇ। ਠੀਕ ਆ।
ਆਹ ਬਟੇਰੇ ਆ ਬਾਈ ਇੱਧਰ ਮਾਰਨੀ ਦਾ।
ਠੀਕ ਆ। ਆ ਬਾਈ ਵੱਡੇ ਜੋੜੇ ਆ ਬਾਈ ਦੇ, ਹਨਾ?
ਨਾਲ ਆ।
ਠੀਕ ਹੈ। ਇਹ ਮੰਡੀਰੀ ਜਿੱਤਿਆ ਬਾਈ
ਇਹ ਬਾਈ ਮੰਡੀਰੀ, ਹਾਂ। ਪਹਿਲੀ ਬਾਜੀ ਉੱਥੇ ਉੱਠ ਗਿਆ ਸੀਗਾ ਬਾਈ ਰਾਤ ਨੂੰ।
ਠੀਕ ਆ।
ਤੇ ਉੱਥੇ ਦੁਸਰ ਪੈ ਗਈ ਸੀਗੀ, ਉਦੋਂ ਬਾਅਦ ਦੂਜੀ ਬਾਜੀ ਫੇਰ ਮੰਡੀਰੀ ਜਿੱਤਿਆ ਬਾਈ। ਬਹੁਤ ਭੈੜਾ ਉੱਡਦਾ ਸੀ ਘਰੇ, ਬਾਹਲਾ ਭੈੜਾ ਬਾਈ।
ਰੱਤਾ ਹੈ। ਗੋਲੇ ਸ਼ਾਹ ਅੱਖੇ ਵੀ ਆ ਬਾਈ ਤੇਰੇ ਕੋਲ, ਹੈ ਨਾ?
ਹਾਂ ਬਾਈ, ਗੋਲਿਆਂ ਦਾ ਤਾਂ ਆਪਾਂ ਨੂੰ ਬਾਹਲਾ ਸ਼ੌਂਕ ਆ।
ਇੱਕ ਆਹ ਖੁੱਡਾ ਬਾਈ ਦਾ, ਇਹ ਚ ਵੀ ਵੱਡੇ ਜੋੜੇ ਆ ਹਨਾ ਬਾਈ?
ਇਹ ਚ ਵੀ ਵੱਡੇ ਜੋੜੇ ਬਾਈ।
ਠੀਕ ਆ। ਬਾਈ ਇੱਕ ਵਾਇਰਸ ਜਿਹਾ ਜਿਹੜਾ ਚੱਲਿਆ ਵਾ ਆਹ ਧੌਣ ਵਾਲਾ, ਘੁਮਾਉਣ ਲੱਗ ਜਾਂਦੇ ਆ ਕਬੂਤਰ ਜਿਵੇਂ, ਇਹਦਾ ਕੋਈ ਇਲਾਜ?
ਧੌਣ ਵਾਲਾ ਆਪਾਂ ਬਾਈ ਕਬੂਤਰ ਸਿੱਧੇ ਕਰਤੇ।
ਜਮਾਂ ਸਿੱਧੇ ਹੋ ਜਾਂਦੇ ਤਾਂ?
ਜਮਾਂ ਬਾਈ ਸਿੱਧੇ, ਉਹ ਭਰਾਵਾਂ ਨੂੰ ਦੱਸ ਦਾਂਗੇ। ਆਪਾਂ ਨੂੰ ਵੀ ਕਿਸੇ ਭਰਾ ਨੇ ਦੱਸਿਆ ਸੀਗਾ ਕੋਈ, ਆਪਾਂ ਐ ਤਾਂ ਹੈ ਨਹੀਂ, ਕੋਈ ਵੀ ਬੰਦਾ ਅੰਦਰੋਂ ਤਾਂ ਸਿੱਖ ਕੇ ਆਉਂਦਾ ਨਹੀਂ।
ਬਾਈ ਆਹ ਦੇਖ ਲਿਓ, ਆਪਾਂ ਦਿਖਾਵਾਂਗੇ ਤੁਹਾਨੂੰ ਤੇ ਇਹ ਵਰਤ ਸਕਦੇ ਹੋ ਤੁਸੀਂ ਬਾਈ, ਧੌਣ ਜਮਾਂ ਸਿੱਧੀ ਕਰ ਜਾਂਦੇ ਆ ਬਾਈ।
ਬਾਈ ਜੀ ਬਿਮਾਰੀ ਵੀ ਖੜ ਜੂਗੀ।
ਜਮਾਂ ਰੁਕ
ਐ ਨਹੀਂ ਵੀ ਬਿਮਾਰੀ ਅੱਜ ਪਈ ਆ, ਦੂਜੇ ਦਿਨ ਨੂੰ ਬਿਮਾਰੀ ਨਾ ਹੋਊ।
ਬਾਈ ਕਿਸੇ ਦਾ ਫਾਇਦਾ ਹੋ ਜੂ ਹਨਾ, ਤੇ ਵੀ ਆਪਾਂ ਦਿਖਾ ਦਿੰਦੇ ਆ ਤੁਹਾਨੂੰ ਉਹ।
ਆਪਣੇ ਕੋਲੇ ਆਏ ਨਾ ਹੁਣ ਨਸਲਾਂ ਗਾਂਹ ਹੀ ਦੀ ਗਾਂਹ ਪਈ ਜਾਂਦੀਆਂ ਹਨਾ। ਪਹਿਲਾਂ ਤਾਂ ਆਪਾਂ ਮੁੱਢ ਕੌਣੀ ਤੋਂ ਲਿਆਂਦਾ ਸੀਗਾ।
ਕਬੂਤਰ ਜਿਹੜਾ ਉਹਦੇ ਤੇਰਾ ਜਿੱਤਿਆ ਬਾਈ ਫੋਰ ਟਰੈਕਟਰ 3600, ਉਹ ਦਿਖਾ ਬਾਈ ਕਬੂਤਰ ਫੜ ਕੇ ਕਿੱਥੇ ਆ?
ਉਹ ਬਾਈ ਉਹ ਬੈਠਾ ਅੰਡਿਆਂ ਤੇ ਬੈਠਾ, ਅੰਡੇ ਧਰੇ ਵੇ ਆ।
ਠੀਕ ਆ ਜੀ। ਚਿੱਟੀਆਂ ਅੱਖਾਂ ਦਾ ਕਬੂਤਰ ਆ ਕਿ ਸ਼ਾਹ ਅੱਖਾਂ?
ਨਹੀਂ, ਟੀਰ ਆ ਜੀ ਉਹ ਚ, ਸ਼ਾਹ ਅੱਖਾਂ ਜੀ ਉਹ। ਪਰਲਾ ਜੀ, ਪਰਲਾ। ਫੜ ਲੈਣਾ ਜੀ, ਨਹੀਂ ਨਾ।
ਹਾਂ, ਫੜ ਕੇ ਦਿਖਾਈ ਬਾਈ। ਬਾਈ ਦਾ ਕਬੂਤਰ ਆ ਬਾਈ, ਇਹ ਜਿੱਤਿਆ ਟਰੈਕਟਰ ਉੱਤੇ ਰਾਮੇ ਤੋਂ, ਫੁੱਲ ਗਰਮੀ 'ਚ ਜਿੱਤਿਆ ਬਾਈ ਇਹ।
ਆਂਡੇ ਧਰੇ ਵੇ ਆ।
2.25 ਘੰਟਿਆਂ ਦੀ ਵਿੱਥ ਪਾ ਕੇ ਆਹ ਕਬੂਤਰ ਬਾਜੀ ਜਿੱਤਿਆ ਬਾਈ ਇਹਦਾ। ਸ਼ਾਹ ਅੱਖਾਂ ਟੀਰਾ, ਬਹੁਤ ਸ਼ਾਨਦਾਰ ਪਾਰਾ ਕਬੂਤਰ ਤੇ ਵਧੀਆ ਕਬੂਤਰ ਆ ਬਾਈ। ਬਾਈ ਕਿਹੜੀ ਨਸਲ ਚੋਂ ਇਹ?
ਮੋਹਰ ਵੀ ਹਲੇ ਹੈਗੀ ਆ।
ਮੋਹਰ ਵੀ ਹੈਗੀ ਆ। ਤੇ ਕਿਹੜੀ ਨਸਲ ਆ ਬਾਈ ਇਹ?
ਬਾਈ ਇਹ ਕਾਕੇ ਵਾਲਿਆਂ ਚੋਂ ਆ ਬਾਈ, ਐਵੇਂ ਕਹੀਏ।
ਠੀਕ, ਕਿਲੇ ਵਾਲਾ ਕਾਕਾ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਤੇ ਇਹਦਾ ਮਾਂ ਪਿਓ ਜਿਵੇਂ ਹੁੰਦਾ ਹੈਗਾ ਜੀ ਤੁਹਾਡੇ ਕੋਲੇ ਮਾਂ ਪਿਓ ਦਾ?
ਹਾਂਜੀ, ਮਾਂ ਆਪਣੀ ਗਾਂਹ ਬੈਠੀ ਆ ਜੀ, ਆਂਡੇ ਧਰੇ ਵੇ ਆ।
ਅੱਛਾ।
ਤੇ ਪਿਓ ਆਪਣਾ ਇਹਦਾ ਕਿਹੜਾ ਸੀਗਾ ਜੀ, ਉਹ ਲੈ ਕੇ ਗਿਆ ਵਾ ਮੁੰਡਾ।
ਅੱਛਾ, ਬੱਚੇ ਕਢਾਉਣ ਨੂੰ ਲੈ ਕੇ ਠੀਕ ਹੈ।
ਹਾਂਜੀ, ਹਾਂਜੀ, ਹਾਂਜੀ।
ਆ ਜਾਓ ਬਾਈ, ਦੂਜੇ ਵੀ ਖੁੱਡੇ ਦਿਖਾਉਣੇ ਆ ਤੁਹਾਨੂੰ।
ਕੱਟ ਲਾ ਇਹਨੂੰ।
ਆਹ ਹੈਗਾ ਬਾਈ ਦਾ ਦੂਜਾ ਖੁੱਡਾ ਬਾਈ। ਦਿਖਾਈ ਬਾਈ ਕੋਈ ਇਹਨਾਂ ਚੋਂ ਬਾਈ, ਜਿਵੇਂ ਮੰਨ ਲਾ ਕਬੂਤਰ ਬਾਜੀ ਛੱਡਿਆ ਹੋਵੇ, ਜਿੱਤਿਆ ਵਾ।
ਹਾਂਜੀ, ਹਾਂਜੀ ਬਾਈ। ਕਿਹਦੀ ਮੈਂ ਤੁਹਾਨੂੰ ਗੱਲ ਕਰਦਾ ਸੀਗਾ, ਘੰਟਾ ਵੀ ਨਹੀਂ ਉੱਡਦਾ ਸੀਗਾ ਬਾਈ।
ਹਾਂ, ਹਾਂ ਬਾਈ।
ਉਹ ਜਾਨਵਰ ਆਇਆ ਖੁੱਡੇ 'ਚ ਹੀ ਬੈਠਾ।
ਠੀਕ ਆ।
ਆਹ ਕਬੂਤਰ ਆ ਉਹ ਬਾਈ?
ਹਾਂਜੀ ਹਾਂਜੀ ਬਾਈ,
ਲਾਲ ਸਿਰਾ ਖੱਟੀਆਂ ਦਾ।
ਇਹ ਬਾਈ LCD ਜਿੱਤੇ ਆਪਣਾ।
ਇਹ ਭੱਜਦੇ ਨਹੀਂ ਬਾਈ ਲਾਲ ਸਿਰੇ ਇਹ?
ਬਾਈ ਯਾਰ ਜਮਾ ਹੀ ਨਹੀਂ ਯਾਰ ਬਾਈ, ਕਿੱਥੇ ਆਪਾਂ ਛੱਡਿਆ ਉੱਥੇ ਹੀ ਬੈਠਾ ਇਹ ਗਰਮੀ ਬਹੁਤ ਜ਼ਿਆਦਾ ਸੀਗੀ।
ਬਾਈ। ਇਹ ਇਹ ਵੀ ਬਾਈ ਕਿਹੜੇ ਕਬੂਤਰਾਂ ਚੋਂ ਆ ਇਹ, ਕਾਕੇ ਵਾਲਿਆਂ ਚੋਂ ਕਿ ਹੋਰ ਚੋਂ?
ਨਹੀਂ ਨਹੀਂ, ਇਹ ਹੋਰ ਚੋਂ ਆ ਬਾਈ, ਜਿਹੜਾ ਨਾ ਆਪਣੇ ਘਰ ਦੇ ਹੀ ਹੈਗਾ ਬੱਚੇ।
ਠੀਕ ਹੈ ਜੀ, ਠੀਕ ਹੈ।
ਮਾਂ ਪਿਓ ਹੈਗਾ ਇਹਨਾਂ ਦਾ ਵੀ।
ਅੱਛਾ, ਇਹ ਘਰ ਦਾ ਬੱਚਾ ਜਾਣੀ?
ਤੇ ਹਾਂਜੀ ਹਾਂਜੀ, ਬਹੁਤ ਭੈੜੀ ਡਾਈ ਕੀਤੀ ਇਹਨੇ, ਇਕੱਲਾ ਹੀ ਰਹਿ ਗਿਆ ਤੇ ਬਹੁਤ ਸੋਹਣਾ ਉੱਡਿਆ ਜੀ। ਗੁਰੂ ਕੇ ਕੋਠੇ ਜੀ।
ਕੋਠੇ ਗੁਰੂ ਕੇ।
ਹਾਂਜੀ।
ਠੀਕ ਹੈ ਜੀ। ਆਹ ਕਬੂਤਰ ਆ ਬਾਈ ਦੇ। ਤੇ ਬਾਈ ਆ ਜੋ ਦੂਜਾ ਹੀ, ਆਹ ਦੇਖ ਲਓ ਕਬੂਤਰ ਆਪਣੇ ਤੀਜੇ ਖੁੱਡੇ 'ਚ ਬਾਈ ਦੇ। ਇਹ ਵੀ ਸਾਰੇ ਵੱਡੇ ਹੀ ਆ ਬਾਈ?
ਇਹ ਹਾਂਜੀ ਵੱਡੇ ਆ ਜੀ।
ਜਿਹੜੇ ਐਤਕੀ ਛੱਡੇ ਸੀ ਉਹਨਾਂ, ਉਹ ਤਾਂ ਨਹੀਂ ਕੋਈ ਇਹਨਾਂ ਚੋਂ?
ਉਹ ਤਾਂ ਹੈਗਾ ਜੀ, ਹੈਗਾ ਬਾਈ, ਉਹ ਵੀ ਹੈਗਾ।
ਠੀਕ ਆ। ਛੱਡਿਆ ਸੀ ਇਹ ਬਾਜੀ?
ਇਹ ਬਾਈ ਆਪਾਂ ਛੱਡਿਆ ਸੀਗਾ। ਹਾਂਜੀ।
ਇਹ ਕਿਹੜੇ ਪਿੰਡ ਛੱਡਿਆ ਸੀ ਬਾਈ?
ਇਹ ਆਪਾਂ ਕੇਸਰ ਵਾਲੇ ਛੱਡਿਆ ਸੀਗਾ ਜੀ।
ਕਿਵੇਂ ਰਿਹਾ ਫਿਰ ਇਹ?
ਐਂਟਰੀ ਵਾਲੀ ਬਾਜੀ ਸੀਗੀ ਬਾਈ ਉੱਥੇ।
ਠੀਕ ਆ।
ਤੇ ਬਹੁਤ ਸੋਹਣਾ ਬੱਚਾ ਉੱਡਿਆ ਜੀ ਇਹ।
ਠੀਕ ਆ ਜੀ।
ਤੇ ਸਾਈਕਲ ਜਿੱਤਿਆ।
ਦਸੇ ਸਾਫ ਸੀ ਕਬੂਤਰ?
ਨਹੀਂ ਨਹੀਂ ਨਹੀਂ, ਬੱਚਾ ਸੀਗਾ।
ਬੱਚਾ ਸੀਗਾ।
ਬੱਚਾ ਸੀਗਾ ਤੇ
ਪੂਰੀ ਗਰਮੀ ਸੀ ਉੱਥੇ?
ਨਹੀਂ, ਉੱਥੇ ਟਾਈਮ ਕੀਤਾ ਜੀ।
ਅੱਛਾ, ਪਰਚੀਆਂ 'ਚ ਨਿਕਲਿਆ ਫਿਰ ਤੁਹਾਨੂੰ?
7 ਦਾ ਟਾਈਮ ਕੀਤਾ। ਹਾਂਜੀ ਹਾਂਜੀ, ਪਰਚੀਆਂ 'ਚ ਸਾਈਕਲ ਨਿਕਲਿਆ ਜੀ ਆਪਣਾ।
ਠੀਕ ਹੈ, ਠੀਕ ਹੈ।
ਬਹੁਤ ਸੋਹਣਾ ਉੱਡਿਆ ਜੀ।
ਅੱਛਾ।
ਜਾਨਵਰ ਨਾਲ ਹੋਰ ਵੀ ਬਹੁਤ ਬੈਠੇ ਆ ਜੀ। ਕਿਹੜੀ ਆਹ ਨਸਲ ਆ ਜੀ।
ਹਾਂ ਬਾਈ।
ਆਪਾਂ ਕਿੰਨੇ ਛੱਡੇ ਜੀ ਇਹਨਾਂ ਦੇ,
ਅੱਛਾ, ਇਹਨਾਂ ਦੇ।
ਸਾਰੇ ਜਿੱਤੇ ਆ ਜੀ ਹਾਂਜੀ ਹਾਂਜੀ, ਇਹਨਾਂ ਦਾ ਇਹਦਾ ਮਾਂ ਪਿਓ ਆ ਜੀ ਉੱਧਰ ਬੈਠਾ।
ਅੱਛਾ।
ਕਿੰਨੇ ਆਪਾਂ ਬੱਚੇ ਉਹਨਾਂ ਦੇ ਛੱਡੇ, ਸਾਰੇ ਜਿੱਤੇ ਜੀ, ਭੱਜਦੇ ਨਹੀਂ ਜਮੇ ਜੀ।
ਸਾਰੇ ਜਿੱਤੇ ਆ? ਠੀਕ ਆ ਬਾਈ।
ਛੋਟੇ ਛੋਟੇ ਪਿੰਡਾਂ ਦੇ ਵਿੱਚ ਜਿੱਤੇ ਆਪਣੇ।
ਠੀਕ ਆ, ਠੀਕ ਆ ਬਾਈ।
ਤੇ ਇਹ ਵੀ ਬਾਜੀ ਛੱਡਿਆ ਵਾ ਜੀ।
ਅੱਛਾ, ਇਹ ਪਹਿਲਾਂ ਛੱਡਿਆ ਸੀ?
ਹਾਂ, ਧੂੜਕੋਟ।
ਅੱਛਾ ਬਾਈ।
ਫੋੜ ਵਾਲੀ, ਫੋੜ ਵਾਲੀ ਨਹੀਂ, ਪਹਿਲਾਂ ਬਾਜੀ ਹੋਈ ਸੀਗੀ।
ਫੋੜ ਵਾਲੀ ਤੋਂ ਪਹਿਲਾਂ ਹੋਈ ਸੀ।
ਹਾਂਜੀ, ਉੱਡੇ ਸੀਗੇ 100 ਤੇ ਪਤਾ ਨਹੀਂ 5 ਪੁੰਜ ਉੱਡੇ ਸੀਗੇ।
ਅੱਛਾ।
ਉੱਥੇ ਟਾਈਮ ਕੀਤਾ 7 ਦਾ।
ਸੋਹਣਾ ਉੱਡਿਆ ਉੱਥੇ?
ਬਹੁਤ ਸੋਹਣਾ ਉੱਡਿਆ ਜੀ ਤੇ ਆਪਾਂ ਨੂੰ ਜਿੱਤ ਦਿੱਤੀ ਇਹਨੇ।
ਠੀਕ ਹੈ ਬਾਈ।
ਤੇ ਨਿੱਕਾ ਜਿਹਾ ਪਿੰਡ।
ਵੱਡੇ ਕਬੂਤਰ ਬਾਈ ਜੋੜੇ ਆ, ਬੱਚੇ ਕਢਾਏ ਵੇ ਆ ਤੇ ਆਹ ਖੁੱਡਿਆਂ 'ਚ ਜੋੜੇ ਆ ਬਾਈ। ਤੇ ਜਿਹੜਾ ਬਾਈ ਦਾ ਟਰੈਕਟਰ ਜਿੱਤਿਆ ਸੀ ਉਹਦਾ ਮਾਂ ਪਿਓ ਦਿਖਾਉਂਦੇ ਆ ਬਾਈ ਤੁਹਾਨੂੰ। ਮਾਂ ਉਹਦੀ, ਪਿਓ ਉਹਦਾ ਗਿਆ ਵਾ, ਬਾਈ ਦਾ ਦਿੱਤਾ ਬੱਚੇ ਕਢਾਉਣ ਨੂੰ ਕਿਸੇ ਨੂੰ, ਯਾਰ ਬੇਲੀ ਨੂੰ। ਤੇ ਮਾਂ ਹੈਗੀ ਆ ਬਾਈ, ਆਹ ਮਾਂ ਉਹਦੀ ਬਾਈ, ਸ਼ਾਹ ਅੱਖੀ।
ਬਾਈ ਆਪਣਾ ਨਾ ਇੱਕ ਪੱਤੋ ਛੱਡੀ ਸੀਗੀ ਕੋਠਿਆਂ 'ਚ।
ਠੀਕ ਆ ਬਾਈ।
ਉਹ ਵੀ ਬਹੁਤ ਸੋਹਣੀ ਉੱਡੀ।
ਅੱਛਾ।
ਦੁਸਰ ਵਾਲੀ ਬਾਜੀ ਸੀਗੀ, ਪਰ ਬਾਜੀ ਨਹੀਂ ਵੰਡੀ ਉੱਥੇ, ਨਾਮਾਂ 'ਚ ਬਾਜੀ ਸੀਗੀ।
ਠੀਕ ਆ।
ਤੇ ਉਹਦਾ ਮਾਂ ਪਿਓ ਵੀ ਬਾਈ ਤੁਹਾਨੂੰ
ਉਹ ਦਿਖਾਓ। ਹਾਂ ਹਾਂ।
ਇਹ ਆ, ਇਹ ਮਾਂ ਕਿ ਪਿਓ?
ਇਹ ਮਾਂ ਜੀ ਉਹਦੀ।
ਠੀਕ ਆ ਬਾਈ, ਪੱਤੋ ਵਾਲੇ ਜਿਹੜੇ ਬਾਗਾਂ ਤੇ ਜਿੱਤੀ ਆ।
ਬਾਗਾਂ ਤੇ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਕਾਲੀ ਚੀਨੀ ਖੱਟੀਆਂ ਅੱਖਾਂ ਦੀ। ਆ ਪਿਓ ਆਸ਼ਾ ਬਾਈ ਉਹਦਾ।
ਹਾਂਜੀ ਹਾਂਜੀ, ਇਹ ਬੱਚੇ ਨਾ ਬਹੁਤ ਅੱਡੋ ਅੱਡ ਦੇ ਕੱਢਦੇ ਆ ਜੀ, ਘੁੱਗੀਆਂ ਵੀ ਕੱਢ ਜਾਂਦੇ ਆ।
ਠੀਕ ਆ ਬਾਈ।
ਚਿੱਟੇ ਵੀ ਕੱਢ।
ਨਸਲ ਕਿਹੜੀ ਆ ਬਾਈ ਇਹ?
ਇਹ ਬਾਈ ਆਪਣੇ ਘਰ ਦੀ ਗਈ ਆ ਬਸ ਗਾਂਹ ਦੀ ਗਾਂਹ ਹੁਣ।
ਪਹਿਲਾਂ ਬਣੀ ਵੀ ਆ ਨਸਲ?
ਹਾਂਜੀ ਹਾਂਜੀ, ਪਹਿਲਾਂ ਬਣੀ ਵੀ ਆ ਜੀ।
ਠੀਕ ਆ ਬਾਈ।
ਤੇ ਐਂ ਚੱਲੀ ਜਾਂਦੀ ਆ ਬਾਈ। ਜਾਨਵਰ ਨਾ ਬਹੁਤ ਆ ਜੀ। ਆਹ ਆਪਾਂ ਛੱਡਿਆ ਸੀਗਾ ਜੀ
ਬਾਈ ਦੇ ਵੱਡੇ
ਛੋਟੇ ਜਿਹੇ ਪਿੰਡ ਸੇਖੇ।
ਅੱਛਾ, ਇਹ ਛੱਡਿਆ ਸੀ ਸੇਖੇ? ਅੱਛਾ।
ਹਾਂਜੀ ਹਾਂਜੀ, ਬਹੁਤ ਭੈੜਾ ਉੱਡਿਆ ਜੀ ਇਹ। ਆਪਾਂ ਬੱਚਿਆਂ ਚ ਆਏ ਗਾਂਹ।
ਬੱਚਿਆਂ ਨੂੰ ਰੋਕ ਲਿਆ ਤੁਸੀਂ?
ਹਾਂਜੀ ਹਾਂਜੀ, ਬੱਚਿਆਂ ਨੂੰ ਗਾਂਹ, ਬੱਚੇ ਬਹੁਤ ਗਰਮ ਆ ਜੀ ਇਹਦੇ।
ਅੱਛਾ।
ਬਹੁਤ ਭੈੜੇ ਉੱਡਦੇ ਆ ਜੀ।
ਵਧੀਆ ਉੱਡਦੇ ਆ ਜਾਣੀ ਕਿ।
ਹਾਂਜੀ ਹਾਂਜੀ, ਜਾਨਵਰ ਨਾ ਬਹੁਤ ਚੰਗੇ ਚੰਗੇ ਬੈਠੇ ਆ ਜੀ, ਹੋਰ ਵੀ ਬੈਠੇ ਆ।
ਠੀਕ ਆ। ਆ ਬਾਈ ਦੇ ਕਬੂਤਰ ਵਧੀਆ ਪੂਰੇ ਟੌਪ ਦੇ ਜੋੜੇ ਆ ਬਾਈ ਦੇ ਬਣੇ ਵੇ ਛਾਂਟਵੇਂ। ਆ ਜਿੱਤਿਆ ਬਾਈ ਨੇ ਟਰੈਕਟਰ ਬਾਈ, ਤੇ ਰਾਮਿਓ ਜਿੱਤਿਆ ਸੀ ਬਾਈ ਨੇ। 20 ਜੁਲਾਈ ਦੀ ਬਾਜੀ ਸੀ ਬਾਈ ਇਹ?
ਹਾਂਜੀ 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 ਬਾਈ।
20 ਜੁਲਾਈ 2023 ਦੀ ਬਾਜੀ ਸੀ ਇਹ ਬਾਈ। ਰਾਮੇ ਆ ਜਿੱਤਿਆ ਸੀ। ਵਧੀਆ ਟਰੈਕਟਰ ਤਿਆਰ ਕਰਾਇਆ ਵਾ ਪੂਰਾ ਵਧੀਆ।
ਸਾਈਕਲ।
ਹਾਂ, ਆਹ LCD ਜਿੱਤੀ ਵੀ ਹੈ ਬਾਈ ਦੀ ਤੇ ਸਾਈਕਲ ਤੇ ਆ ਕੱਪ ਆ ਬਾਈ।